ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, welcome to my channel ਤੇ welcome to new vlog. ਅੱਜ ਦੇ ਵਲੌਗ 'ਚ ਜੀ ਵੀਕਐਂਡ ਆ ਗਿਆ, ਕ੍ਰਿਕਟ ਟੂਰਨਾਮੈਂਟ ਆ, ਕਿੱਟ ਬੈਗ ਤਿਆਰ ਹੈ, ਗਰਾਊਂਡ ਪਹੁੰਚ ਗਏ ਆ ਤੇ ਟੂਰਨਾਮੈਂਟ ਹੋਣਾ ਜਿਹਦੀ ਆਪਾਂ ਲਾਸਟ ਵੀਕ ਪ੍ਰੈਪਰੇਸ਼ਨ ਵੀ ਕਰਦੇ ਸੀਗੇ ਤੇ ਇਹ ਵੀਕਐਂਡ ਟੂਰਨਾਮੈਂਟ ਹੈ ਜੀ, ਕ੍ਰਿਕਟ ਦਾ ਟੂਰਨਾਮੈਂਟ ਹੈ, ਲੈਦਰ ਬਾਲ ਟੂਰਨਾਮੈਂਟ ਹੈ। ਅਰਾਊਂਡ 15 ਟੀਮਸ ਆ ਰਹੀਆਂ ਨੇ। Toowoomba 'ਚ ਹੋ ਰਿਹਾ ਟੂਰਨਾਮੈਂਟ ਤੇ ਬ੍ਰਿਸਬਨ ਤੇ ਸਰਾਊਂਡਸ ਤੋਂ ਬਾਹਰ 15 ਟੀਮਸ ਨੇ I think, ਤੇ 2 ਦਿਨ ਟੂਰਨਾਮੈਂਟ ਚੱਲਣਾ ਹੈ। ਤੇ ਆ ਜਾਓ ਚੱਲੀਏ ਟੂਰਨਾਮੈਂਟ ਖੇਡਣ ਤੇ ਤੁਸੀਂ ਆ ਜਾਓ ਮੇਰੇ ਨਾਲ ਟੂਰਨਾਮੈਂਟ ਦੇਖਣ। ਤੇ ਮੌਸਮ ਕੁਝ ਇਦਾਂ ਵਾ ਜੀ, ਧੁੱਪ ਤਾਂ ਨਿਕਲੀ ਆ ਬਟ ਕਾਫੀ ਹਵਾ ਚੱਲ ਰਹੀ। ਉਹ ਮਗਰ ਗਰਾਊਂਡ ਹੈ ਤੇ ਆ ਜਾਓ ਤੁਹਾਨੂੰ ਨਾਲ ਨਾਲ ਦਿਖਾਉਂਦੇ ਆ, ਨਾਲੇ ਮਨੋਰੰਜਨ ਕਰਾਉਂਦੇ ਆ। ਆ ਜਾਓ ਫਿਰ। ਆਹ ਦੇਖੋ ਜੀ ਮਿੱਤਰੋ, ਪਿਚ ਕੰਡੀਸ਼ਨ ਕਾਫੀ ਗੁੱਡ ਗ੍ਰੀਨ ਗਰਾਸੀ ਪਿਚ ਹੈ, ਕਿਉਂਕਿ ਇੱਥੇ ਕਾਫੀ ਮੈਚ ਹੋਣੇ ਆ ਅਗਲੇ 2 ਦਿਨ ਤੇ ਇਹਨਾਂ ਨੇ ਗ੍ਰੀਨ ਗਰਾਸੀ ਪਿਚ ਰੱਖੀ ਹੈ।
ਚੱਲਦੇ ਰਹਿੰਦੇ।
ਹੈ ਪੜੀ ਜਾਂਦੀ ਆ
ਉਹ ਕਹਿੰਦੇ ਨਾ ਦੋ ਆਂਦੇ ਆ ਕਰਨ ਪਿੱਚ ਦਾ ਮੁਆਇਨਾ ਕਰਨ ਆ ਗਏ।
ਕੀ ਤੁਸੀਂ ਖਲੋ ਜਾਓ
ਆਇਆ ਓਏ ਇੱਧਰ ਆ, ਬਸ ਆਪਾਂ ਉਦਾਂ ਹੀ ਗੱਲੀ ਜਾਈ ਜਾਣੀ।
ਕਰੋ ਪਿਚ ਦਾ ਪ੍ਰੀ ਕ੍ਰਿਕਟ ਸ਼ੋਅ ਚੱਲਣ ਦਿਆ ਵਾ। ਸਪਰਾ।
ਸਾਰਾ ਟੱਟੀ ਵਾਲਾ ਲੱਗਣ ਡਿਆ ਮੈਂ
ਹਾਂਜੀ ਭਾਜੀ, ਦੱਸੋ ਪਿਚ ਦਾ ਮੁਆਇਨਾ ਕੀ ਕਹਿੰਦਾ ਵਾ, ਅੱਜ ਦੀ ਪਿਚ ਦੀ ਕੰਡੀਸ਼ਨਸ ਕੀ ਕਹਿੰਦੀ ਪਿਚ?
ਯਾਰ। ਪਿੱਚ ਬਹੁਤ ਵਧੀਆ ਲੱਗਣ ਦੀ ਮੈਨੂੰ ਤੇ ਬੈਟਸਮੈਨ ਲਈ ਬਹੁਤ ਵਧੀਆ ਪਿੱਚ ਲੱਗਣ ਦੀ ਹੈ।
ਚਲੋ
ਬਾਕੀ ਦੇਖੋ ਕੀ ਹੁੰਦਾ ਹੈ।
ਮੈਚ ਬਟ 10 ਓਵਰਾਂ ਦਾ ਹੀ ਆ ਤੇ ਰੂਲ ਇੱਥੇ ਹੈਗਾ ਕਿ 35 ਰਨ ਤੋਂ ਬਾਅਦ ਕਿੰਨੇ ਬਣਾ ਲਏ ਰਿਟਾਇਰ, ਮਤਲਬ ਰਿਟਾਇਰ ਕਰਨਾ ਪੈਣਾ ਅਗਰ ਤੁਸੀਂ 35 ਸਕੋਰ ਬਣਾ ਤੇ ਤੁਸੀਂ ਹਾਫ ਸੈਂਚਰੀ ਨਹੀਂ ਬਣਾ ਸਕਦੇ।
ਓਕੇ ਓਕੇ, ਨਾ ਨਾ, ਸਾਡੇ ਸਾਰੇ ਪਲੇਅਰ ਵਧੀਆ ਯਾਰ, ਸਾਰਿਆਂ ਨੇ 35 35 ਮਾਰੇ, ਵੇਖੋ ਕਿੱਥੇ ਜਾਂਦੀ ਗੱਲ।
ਜਾਂ ਤਾਂ ਸਾਰੇ ਵਧੀਆ 35 35 10 ਪਲੇਅਰ 350, 10 ਓਵਰਾਂ ਸਕੋਰ।
350 10 ਓਵਰਾਂ 'ਚ।
ਪਲੇਅਰ ਹਲੇ ਆਉਂਦੇ ਆ, ਹਲੇ ਆਏ ਨਹੀਂ ਕਿ 8 ਵਜੇ ਮੈਚ ਸ਼ੁਰੂ ਹੋਣਾ ਸੀਗਾ, ਟਾਈਮ ਹੋ ਗਿਆ।
ਇਹ ਅਜੇ ਚਾਹ ਕੌਫੀਆਂ ਚੱਲਣ ਡੀਆਂ ਵਾ ਮੁੰਡਿਆਂ ਦੀ।
ਇਹ ਮੈਨੂੰ ਲੱਗਦਾ ਇੰਡੀਆ ਦੇ 8 ਵਜੇ ਕਰੂਗੇ ਸ਼ੁਰੂ, ਯਾਨੀ ਕਿ
ਇਹ ਇੰਡੀਅਨ ਸਭ ਉਹ ਪੰਜਾਬੀ ਆ ਉੱਤੋਂ, ਤੇ 8 ਵਜੇ ਕਹੋਗੇ ਤੇ 9 ਵਜੇ ਆਣਾ ਇਹਨਾਂ ਨੇ। ਬਾਕੀ ਸਹੀ ਆ, ਓਕੇ ਰਿਪੋਰਟ, ਦੇਖਦੇ ਆ ਕੀ ਬਣਦਾ।
ਜਿਹੜਾ 8 ਵਜੇ ਟਾਈਮ ਤੇ 8 ਵਜੇ ਆ ਗਿਆ ਨਾ, ਮਤਲਬ ਜਲਦੀ ਆਇਆ, ਉਹ ਟਾਈਮ ਤੇ ਨਹੀਂ ਆਇਆ, ਮਤਲਬ ਜਲਦੀ ਆਇਆ।
ਜਲਦੀ ਆਇਆ, ਹਾਂ ਇਹ ਤਾਂ ਹੈ, ਇਹ ਤਾਂ ਹੈ, ਇਹ ਤਾਂ ਹੈ, ਬਿਲਕੁਲ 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 ਬ్రో।
ਮੈਂ 8 ਵਜੇ ਪੂਰੇ 8 ਵਜੇ ਆ, ਭਾਜੀ ਆਏ 7 ਵਜੇ ਦੇ।
ਵੀਰੇ ਮੈਂ 7 ਵਜੇ ਉੱਠਿਆ, 7 ਵਜੇ ਇੱਥੇ ਪਹੁੰਚਿਆ, ਮੈਂ ਕਿਹਾ ਮੈਂ ਲੇਟ ਹੋ ਗਿਆ। ਜਦੋਂ ਇੱਥੇ ਆਇਆ ਤੇ ਸਿਰਫ 3 ਮੁੰਡੇ। ਮੈਂ ਕਿਹਾ ਯਾਰ ਇਹ ਕੀ ਚੱਕਰ ਹੈ।
ਕਿੰਨਵਾਂ ਕੱਪ ਚੱਲਣ ਦਿਆ ਭਾਜੀ ਚਾਹ ਦਾ ਹੈ?
ਇਹ ਵੀਰੇ ਓਨਲੀ 4, ਹਾਂਜੀ ਓਨਲੀ 4।
ਓਨਲੀ 4। ਵਧੀਆ ਵਧੀਆ। ਟਰੋਫੀਆਂ ਦੇਖ ਲਓ ਮਿੱਤਰੋ, ਪੰਜਾਬ Toowoomba ਵਾਰੀਅਰਸ ਆਰਗੇਨਾਈਜ਼ਰਸ। ਮਿੱਤਰੋ ਮੈਚ ਸ਼ੁਰੂ ਹੋਣ 'ਚ ਟਾਈਮ ਥੋੜਾ ਪਿਆ, ਅਸੀਂ ਆਪਣੇ ਡੱਕ ਆਊਟ ਪਵੇਲੀਅਨ ਪਹੁੰਚ ਗਏ। ਸਮਾਨ ਕਿੱਟ ਰੱਖ ਲਈਆਂ ਇੱਥੇ ਸਾਰੀਆਂ। ਨਵ ਬਾਈ ਵਲੌਗਸ, ਇਹ ਵੀ ਮੇਰੀ ਟੀਮ ਦੇ ਖੇਡਣ ਦਿਆ।
ਤੇ ਉਹ ਸਾਹਮਣੇ ਵਾਲੀ ਗਰਾਊਂਡ 'ਚ ਉੱਥੇ ਆਪਣਾ ਕਿੱਧਰ ਉੱਥੇ ਮੈਚ ਆ, ਬੰਦੇ ਪ੍ਰੈਕਟਿਸ ਕਰਨ ਲੱਗ ਪਏ। ਪ੍ਰੋਫੈਸ਼ਨਲਿਜ਼ਮ ਦੇਖੋ, ਮੈਚ ਸ਼ੁਰੂ ਹੋਣ ਤੋਂ ਪਹਿਲਾਂ ਪ੍ਰੈਕਟਿਸ, ਵਾਰਮ ਅਪ। ਅਸੀਂ ਚਾਹ ਪੀਣ ਚੱਲੇ।
ਤੇ ਬਾਕੀ I think ਸਾਰੇ ਪਲੇਅਰ ਜਿਨ੍ਹਾਂ ਨੇ ਯੈਸ ਕੀਤੀ ਸੀ, ਆਪਾਂ ਸਾਰਿਆਂ ਨੂੰ ਇਨਵੋਲਵ ਕੀਤਾ ਵਾ, ਹਨਾ, ਤੇ ਐਂ ਅੱਗੇ ਕਰਦੇ ਰਵਾਂਗੇ। ਬਾਕੀ ਆ।
ਮੈਚ ਹੋਣ ਲੱਗਾ ਸ਼ੁਰੂ ਮਿੱਤਰੋ। ਇੱਧਰ ਪਵੇਲੀਅਨ ਪੂਰਾ ਤਿਆਰ ਹੈ, ਪੈਡ ਪਾ ਲਏ ਆਪਾਂ ਵੀ, ਤੇ ਦੇਖੋ ਕੀ ਬਣਦਾ। First ball very ਸੂਨ। ਪਰੇ ਨੂੰ ਹੋ ਜਾ ਯਾਰ। ਹਾਂਜੀ ਮਿੱਤਰੋ, ਇੱਕ ਮੈਚ ਸਮਾਪਤ, ਟੀ ਬ੍ਰੇਕ ਹੋਈ ਹੈ। ਬਟ ਪਹਿਲੇ ਮੈਚ ਦੀ ਖਬਰ ਇਦਾਂ, ਪਹਿਲਾਂ ਅਸੀਂ ਕੀਤੀ ਬੈਟਿੰਗ, ਫੇਰ ਕੀਤੀ ਬੋਲਿੰਗ ਤੇ ਜਿੱਤ ਗਏ ਆ। ਰਿਜ਼ਲਟ ਇੱਕ ਨਿਊਜ਼ ਤਾਂ ਆਹ ਵਾ ਕਿ ਮੈਚ ਜਿੱਤੇ ਆ, ਦੂਜੀ ਨਿਊਜ਼ ਆਹ ਵਾ ਕਿ ਤੁਹਾਡੇ ਵੀਰ ਨੂੰ man of the match award for bowling, 2 over 8 run ਤੇ 3 ਵਿਕਟਾਂ, ਤੇ ਬਹੁਤ ਵਧੀਆ ਮੈਚ ਸੀਗਾ। ਹੁਣ ਸਾਡਾ ਦੂਜਾ ਮੈਚ ਹੋਣਾ ਵਾ ਵਿਦਇਨ I think 20-25 minutes. ਤੇ ਮਹਾਰਾਜ ਦਾ ਸ਼ੁਕਰ ਆ ਜੀ, ਧੰਨ ਗੁਰੂ ਰਾਮਦਾਸ ਦਾ ਸ਼ੁਕਰ ਆ, ਵਧੀਆ ਪਰਫਾਰਮੈਂਸ ਹੋ ਗਈ, ਜਿੱਤ ਗਏ match. Good result, good result for the team as well. ਤੇ ਆਜੋ ਚਾਹ ਪੀਓ, ਵੇਸਣ ਖਾਓ। ਵਧੀਆ ਪ੍ਰੋਗਰਾਮ ਕੀਤਾ ਪਿਆ ਮੁੰਡਿਆਂ ਨੇ ਤੇ ਬਹੁਤ ਵਧੀਆ ਚੱਲਦਾ। ਆ ਜਾਓ। ਉਹ ਉਧਰ ਲੱਗਾ ਪਿਆ ਸਟਾਲ, ਸਾਡੇ ਪੰਜਾਬ toowoomba ਵਾਰੀਅਰਸ ਦਾ ਕੈਂਪ ਹੈ। ਇੱਧਰ ਚੱਲ ਰਿਹਾ ਦੂਸਰਾ ਮੈਚ।
ਸ਼ੀਲਡ ਦੇ ਨਾਲ ਪੰਜਾਬੀ ਵਾਰੀਅਰਸ toowoomba ਦੇ ਵੱਲੋਂ।
तो मैच हो चुका खत्म, पहला मैच हम लोग जीत चुके हैं और हरमन को मिला मैन ऑफ the match.
Punjabi ਬੋਲਣੀ ਹੈ, ਮੇਰਾ ਚੈਨਲ ਹੈ।
ਅੱਛਾ ਸੌਰੀ ਭਾਈ, ਮੁੰਡਾ ਮੈਨ ਆਫ the match ਬਣਿਆ, ਤਿੰਨ ਵਿਕਟਾਂ ਲਈਆਂ, ਦੋ ਓਵਰਾਂ ਸਿਰਫ 8 ਰਨ ਮਾਰੇ ਆ ਤੇ ਇਹਨੇ ਰਨ ਜਿਹੜੇ ਬੈਟ ਨਾਲ ਮਾਰੇ ਸੀ ਉਹ ਕਿੰਨੇ ਮਾਰੇ ਸੀਗੇ?
12-13 ਸ਼ਾਇਦ।
12 ਤੇ ਰਨ ਇਹਨਾਂ ਨੇ ਬੈਟ ਨਾਲ ਮਾਰੇ ਤੇ ਮੈਨ ਆਫ the match ਤੇ ਟਰੋਫੀ ਲਈ ਫਿਰਦਾ ਮੁੰਡਾ।
ਪਹਿਲੀ ਵੱਡੀ ਵਾਲਾ ਮੈਚ ਜਿੱਤ ਗਏ ਸੀ, ਪਹਿਲਾ ਮੈਚ ਜਿੱਤ ਗਏ, ਦੂਜਾ ਮੈਚ ਹੁਣ ਹੋਣ ਵਾਲਾ।
ਹਾਂ,
ਤੇ ਦੇਖੋ ਤਿੰਨ ਟੀਮਾਂ ਨਾ ਇੱਕ ਗਰੁੱਪ 'ਚ,
ਇੱਕ ਗਰੁੱਪ 'ਚ ਤਿੰਨ ਟੀਮਾਂ ਤੇ ਪਹਿਲਾ ਮੈਚ ਅਸੀਂ ਜਿੱਤ ਗਏ ਹਾਂ ਤੇ ਜੇ ਪਹਿਲਾ ਮੈਚ ਜਿੱਤ ਗਏ, ਕੁਆਲੀਫਾਈ ਤਾਂ ਹੋ ਗਏ ਕੁਆਟਰ ਫਾਈਨਲ ਲਈ, ਲੇਕਿਨ ਅਸੀਂ ਸੋਚ ਰਹੇ ਹਾਂ ਕਿ ਦੂਜਾ ਵੀ ਜਿੱਤੀਏ ਤਾਂ ਕਿ ਟੇਬਲ ਤੇ ਟੌਪ 'ਚ ਰਹੀਏ ਅਸੀਂ, Table top.
ਟੇਬਲ ਟੌਪ।
ਤੇ ਬਾਈ ਟਰੋਫੀ, ਮੁੰਡੇ ਦੀ ਟਰੋਫੀ।
ਪਹੁੰਚਦਾ ਕਰੋ ਜੀ, ਉਹਨਾਂ ਦਾ ਜਾਨਵਰ ਬਿੱਲਾ ਗਵਾਚ ਗਿਆ।
ਹਾਂਜੀ ਮਿੱਤਰੋ, ਦੂਜਾ ਮੈਚ ਖਤਮ। ਦੂਜੇ ਮੈਚ ਦੀ ਖਬਰ ਇਦਾਂ ਕਿ ਅਸੀਂ ਹਾਰ ਗਏ ਆ। ਥੋੜਾ ਜਿਹਾ ਦੂਜੇ ਪਾਸੇ ਚੱਲ ਗਿਆ ਮੈਚ, ਕਟਾਪਾ ਪੈ ਗਿਆ ਵਾ ਟੀਮ ਸਾਡੀ ਨੂੰ। ਤੇ ਚਲੋ ਕੋਈ ਨਹੀਂ, ਇੱਕ ਮੈਚ ਜਿੱਤੇ, ਇੱਕ ਹਾਰ ਗਏ। ਹੁਣ ਇੱਕ ਕੁਆਟਰ ਫਾਈਨਲ ਸਾਡਾ ਹੋਣਾ ਸ਼ਾਮ ਨੂੰ। ਲੰਚ ਬ੍ਰੇਕ ਹੋਈ ਹੈ, ਲੰਚ ਬ੍ਰੇਕ 'ਚ ਲੰਗਰ ਲੱਗਾ ਜੀ, ਛੋਲੇ ਪਨੀਰ ਤੇ ਚੌਲਾਂ ਦਾ ਲੰਗਰ ਹੈ। ਤੇ ਹੁਣੇ ਪਤਾ ਲੱਗੀ, ਖਬਰ ਆਈ ਹੈ ਕਿ ਦੂਜੀ ਟੀਮ ਖੇਡਦੀ ਸੀ ਤੇ ਕਿਸੇ ਨੇ ਬਾਲ ਮਾਰਤੀ, ਗੱਡੀ ਦਾ ਸ਼ੀਸ਼ਾ ਭੰਨਤਾ। ਤੇ ਦੇਖਦੇ ਜਾ ਕੇ ਕਿਹਦਾ ਸ਼ੀਸ਼ਾ ਭੰਨਿਆ। ਸਾ ਮੇਰੀ ਗੱਡੀ ਵੀ ਉੱਥੇ ਲੱਗੀ ਆ। ਤੇ ਚਲੋ ਆ ਜਾਓ, ਦੇਖਦੇ ਕੀ ਬਣਦਾ। ਹੈਂ, ਤੇਰੀ ਗੱਡੀ ਵੀ ਉੱਥੇ ਲੱਗੀ ਆ? ਚੱਲ ਦੇਖਦੇ ਹਾਂ ਕੀ ਬਣਦਾ ਉੱਧਰ ਜਾ ਕੇ।
ਮੈਚ ਲੱਗਾ ਮਿੱਤਰੋ ਤੇ ਬੱਦਲ ਬੱਦਲ ਥੋੜਾ ਜਿਹਾ ਹੋਣ ਲੱਗ ਪਿਆ ਵਾ, ਕਿਣ ਮਿਣ ਕਿਣ ਮਿਣ ਹੋਈ ਆ। ਹੱਲੇ ਸਾਡਾ ਕੁਆਟਰ ਫਾਈਨਲ ਪਿਆ ਵਾ, ਦੇਖੋ ਕੀ ਬਣਦਾ। ਬਟ ਅਸੀਂ ਹੁਣ ਚੱਲੇ ਆ ਗੱਡੀ ਦੀ ਖਬਰ ਲੈਣ, ਜਿਹਦੇ ਸਾਨੂੰ ਖਬਰ ਆਈ ਆ ਸ਼ੀਸ਼ਾ ਟੁੱਟਾ। ਤੇ ਦੇਖਦੇ ਕੋਈ ਖਬਰ ਸੱਚੀ ਆ ਕਿ ਇਹ ਫੇਕ ਆ ਖਬਰ, ਗੱਡੀ ਇੱਥੇ ਹੈਗੀ ਆ ਕਿ ਚਲ ਗਈ ਆ। ਆ ਜਾਓ ਕਰਦੇ ਆ ਮੁਆਇਨਾ ਸਿਚੁਏਸ਼ਨ ਦਾ। ਹਾਂ, ਕੀ ਕੀ ਬਣਿਆ ਓਏ? ਆਹ ਗੱਡੀ ਖਲੋਤੀ ਮੇਰੀ, ਇਹ ਇਹਦੀ ਖਲੋਤੀ ਹੈ ਨਵਜੋਤ ਦੀ, ਤੇ ਇੱਧਰ ਹੋ ਗਈ ਆ ਜੀ ਕਾਰਵਾਈ। ਓਹੋ, ਦੇਖਦਾ ਕੁਝ ਵਿੱਚ ਕਿੱਥੇ ਬਾਲ? ਬਾਲ ਤਾਂ ਨਹੀਂ ਲੱਭ ਰਹੀ, ਬਟ ਵੱਜੀ ਜ਼ਰੂਰ ਹੈ।
ਉਹ ਭਰਾਵਾ, ਮੇਰੀ ਗੱਡੀ ਨਾਲ ਖੜੀ ਆ, ਬਾਬੇ ਦੀ ਕਿਰਪਾ ਨਾਲ ਗੱਡੀ ਆਹ ਸ਼ੀਸ਼ਾ ਵੱਜਾ ਇੱਥੇ, ਬਚ ਗਈ ਗੱਡੀ।
ਹੈ ਆਤੇ ਵੱਜਾ, ਇਹ ਇਹਦੀ ਗੱਡੀ ਆ,
ਵਾਹਿਗੁਰੂ ਦੀ ਕਿਰਪਾ, ਬਚ ਗਈ। 1000 1500 ਡਾਲਰ ਲੱਗ ਜਾਣਾ।
ਆ ਨਾਲ ਦੀ ਗੱਡੀ ਇਹਦੀ, ਉੱਤੋਂ ਪਰਲੀ ਗੱਡੀ ਮੇਰੀ।
ਆ ਵੇਖ, ਆ ਵੇਖ, ਪੂਰਾ ਟੁੱਟਾ ਆ।
ਇਹ ਤਾਂ ਬੱਬੇ ਦਾ ਕੀ ਇੰਸ਼ੋਰੈਂਸ ਕਲੇਮ ਕਰੂਗਾ ਇਹ, ਹਨਾ?
ਬਾਰਾਂ ਨਹੀਂ
ਮੈਨੂੰ ਉਹਦਾ ਅਖਬਾਰ ਲਪੇਟ ਦੂਗਾ। ਅਗਲਾ ਮੈਚ ਸਟਾਰਟ ਹੋਣ ਲੱਗਾ ਤੇ ਹੁਣ ਲੱਗ ਗਈ ਸਾਡੀ ਡਿਊਟੀ ਅੰਪਾਇਰਿੰਗ ਦੀ, ਕਿਉਂਕਿ ਸਾਡਾ ਕਲੱਬ ਆਰਗੇਨਾਈਜ਼ ਕਰ ਰਿਹਾ, ਇਸ ਲਈ ਇਹਨਾਂ ਕੋਲ ਅੰਪਾਇਰ ਘੱਟ ਹੈ ਅੱਜ। ਤੇ ਚਲੋ ਅੰਪਾਇਰਿੰਗ ਕਰ ਲੈਨੇ। ਹੁਣ ਮੈਂ ਲੈਗ 'ਚ ਲੱਗਾ, ਲੈਗ ਅੰਪਾਇਰਿੰਗ, ਤੇ ਉੱਧਰ ਨਵਜੋਤ ਖਲੋਤਾ ਵਾ ਮੇਨ ਅੰਪਾਇਰ, ਤੇ ਪੰਜ ਪੰਜ ਓਵਰਾਂ ਬਾਅਦ ਅੰਪਾਇਰ ਚੇਂਜ ਹੁੰਦੇ ਆ। ਤੇ ਓਹੋ, ਕਣੀਆਂ ਵੀ ਪੈਣ ਲੱਗ ਪਈਆਂ, ਕਿਣ ਮਿਣ ਕਿਣ ਮਿਣ ਹੋਣ ਲੱਗ ਗਈ ਆ ਓਏ। ਹਾਂਜੀ, ਇੱਕ ਗੁੱਡ ਨਿਊਜ਼ ਵੀ ਹੈ, ਬੈਡ ਨਿਊਜ਼ ਵੀ ਆ। ਨਹੀਂ, ਦੋਵੇਂ ਬੈਡ ਨਿਊਜ਼ ਆ। ਪਹਿਲੀ ਬੈਡ ਨਿਊਜ਼, ਇੱਧਰ ਹੋ ਗਏ ਆ ਹਲਾਲ।
ਲੈ ਜੋ ਦਰਦ ਹੋ ਰਹੀ ਹੈ, ਮਜ਼ੇ ਲੈ ਰਿਹਾ ਮੇਰੇ।
ਦੂਜੀ ਦੂਜੀ ਬੈਡ ਨਿਊਜ਼, ਅਸੀਂ ਤੀਜਾ ਮੈਚ ਵੀ ਹਾਰ ਗਏ। ਦੋ ਬੈਡ ਨਿਊਜ਼। ਕਿੱਦਾਂ ਲੱਗ ਰਿਹਾ? ਸਨਸਨਾਹਟ, ਸਨਸਨਾਹਟ ਮਹਿਸੂਸ ਹੋ ਰਹੀ?
ਬਹੁਤ ਪੇਨ ਆ।
ਸਨਸਨਾਹਟ।
ਸੇਮ ਜਗ੍ਹਾ ਤੇ ਦੋ ਵਾਰ ਬਾਲ ਵੱਜੀ, ਮੈਨੂੰ ਪਤਾ ਮੈਂ ਕਿੱਦਾਂ, ਮੈਂ ਬਹੁਤ ਜ਼ਿਆਦਾ ਪੇਨ ਹੋ ਰਹੀ। ਮੈਂ ਕਿਸੇ ਨੂੰ ਬੁਲਾਇਆ ਕੋਈ ਮੇਰੀ ਗੱਡੀ ਪਿਕ ਕਰਕੇ ਲੈ ਜੇ।
ਉੱਥੇ ਰੱਖ ਲਾ। ਦੇਖੀ ਕਿੱਦਾਂ, ਦੇਖੀ।
ਉਹ ਨਾ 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 ਭਰਾਵਾ, ਤੇਰੀ ਉਹ
ਹਾਂਜੀ ਮਿੱਤਰੋ, ਟੂਰਨਾਮੈਂਟ ਤਾਂ ਖਤਮ ਹੋ ਗਿਆ ਸਾਡੇ ਲਈ ਤੇ ਆਖਰੀ ਮੈਚ ਕੋ ਚੱਲਣ ਦੇ ਆ, ਬਟ ਟਾਈਮ ਦੇਖੋ ਦਿਨ ਦਾ, ਪੂਰਾ ਦਾ ਪੂਰਾ ਰੇਨਬੋ, ਸੱਤ ਰੰਗ, ਉਹ ਥੱਲੇ ਸੱਤ ਰੰਗ ਥੱਲੇ ਮੈਚ ਹੁੰਦਿਆ। ਬਟ ਚੀਜ਼ ਦੇਖੋ ਕਿਆ ਸ਼ਾਨਦਾਰ ਆ, ਐਡਾ ਵੱਡਾ ਪੂਰੇ ਕੈਮਰੇ 'ਚ ਵੀ ਨਹੀਂ ਆਉਂਦਿਆ। ਵਲੌਗਰ
ਇਹ ਖੜੀ ਮੇਰੀ ਕਾਰ ਬਚ ਗਈ।
ਵਲੌਗਰ ਦੇਖ ਲਓ, ਰਿਪੋਰਟਰ ਬਣੇ ਹੋਏ ਆ। ਗੱਡੀ ਪਾਸੇ ਕਰੀਏ, ਮੈਂ ਤਾਂ ਗੱਡੀ ਕਰਨ ਲੱਗਾ ਪਾਸੇ ਬਾਬੇ।